ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਲੈ ਕੇ ਆਏ ਹਾਂ ਅੱਜ ਦੀ ਵੀਡੀਓ ਦੇ ਵਿੱਚ ਟਰੈਕਟਰ ਸਵਰਾਜ 855 ਜੋ ਅਸੀਂ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਬਿਲਕੁਲ ਨਵਾਂ ਟਰੈਕਟਰ, 24 model ਟਰੈਕਟਰ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਜੋ ਵੀ ਕਿਸਾਨ ਵੀਰ ਟਰੈਕਟਰ ਸਵਰਾਜ ਲੈਣ ਦਾ ਚਾਹਵਾਨ ਹੋਵੇ ਤਾਂ ਤੁਸੀਂ ਵੀਰ ਦੇ ਨਾਲ ਕੰਟੈਕਟ ਕਰ ਸਕਦੇ ਹੋ। ਬਿਲਕੁਲ ਨਵਾਂ ਟਰੈਕਟਰ, 16 9 28 ਦੇ ਟਾਇਰ ਨੇ। ਟਰੈਕਟਰ ਦੇ ਟਾਇਰ ਜੋ ਕਿ 16 9 28 ਦੇ, ਬਿਲਕੁਲ ਨਵਾਂ ਜੋ ਕਿ ਟਰੈਕਟਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, 24 ਮਾਡਲ, ਡਿਮਾਂਡ 7,25,000 ਰੁਪਏ। ਬਾਕੀ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਸਵਰਾਜ 855 ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, Punjab number tractor, area Barnala, contact number ਜੋ ਕਿ ਵੀਡੀਓ ਦੇ ਥੱਲੇ ਦਿੱਤਾ ਹੋਇਆ। ਟਰੈਕਟਰ ਦਾ ਮਾਡਲ 2024, ਡਿਮਾਂਡ ਜੋ ਕਿ 725 ਟਰੈਕਟਰ ਦੀ ਰੱਖੀ ਗਈ ਹੈ। ਵਧੀਆ ਹਾਲਤ ਦੇ ਵਿੱਚ ਟਰੈਕਟਰ ਵਿਕਾਊ ਹੈ। ਕੰਟੈਕਟ ਨੰਬਰ ਜੋ ਕਿ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਵੀਡੀਓ ਦੇ ਸੰਬੰਧਿਤ ਜਾਂ ਇਸ ਟਰੈਕਟਰ ਦੇ ਸੰਬੰਧਿਤ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਏਰੀਆ ਬਰਨਾਲਾ। ਇਸ ਤੋਂ ਇਲਾਵਾ ਜੋ ਕਿ ਟਰੈਕਟਰ ਮੰਡੀ ਸੋਮਵਾਰ ਨੂੰ, ਹਰੇਕ ਸੋਮਵਾਰ ਨੂੰ ਬਰਨਾਲਾ ਵਿਖੇ ਲੱਗਦੀ ਹੈ, ਉੱਥੇ ਆ ਕੇ ਵੀ ਤੁਸੀਂ ਟਰਾਈ ਕਰ ਸਕਦੇ ਹੋ। ਟਰੈਕਟਰ ਵਧੀਆ ਹਾਲਤ ਦੇ ਵਿੱਚ, ਬਿਲਕੁਲ ਨਵਾਂ ਟਰੈਕਟਰ ਜੋ ਕਿ ਵਿਕਾਊ ਹੈ, ਅਸੀਂ ਤੁਹਾਨੂੰ ਜੋ ਦਿਖਾ ਰਹੇ ਹਾਂ। ਕੰਟੈਕਟ ਨੰਬਰ ਜੋ ਕਿ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ। ਧੰਨਵਾਦ ਜੀ।